ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਉਹ ਬੱਚਾ ਹਰ ਰਾਤ ਸੌਣ ਤੋਂ ਪਹਿਲਾਂ ਰੱਬ ਕੋਲੋਂ ਖਿਡੌਣੇ ਨਹੀਂ ਸੀ ਮੰਗਦਾ, ਕਿਉਂਕਿ ਉਸਨੇ ਬਹੁਤ ਪਹਿਲਾਂ ਹੀ ਇਹ ਸਮਝ ਲਿਆ ਸੀ ਕਿ ਜੇ ਖਿਡੌਣੇ ਟੁੱਟ ਜਾਣ ਤਾਂ ਬਦਲੇ ਜਾ ਸਕਦੇ ਹਨ, ਪਰ ਜੇ ਮੰਮੀ-ਪਾਪਾ ਦਾ ਰਿਸ਼ਤਾ ਟੁੱਟ ਗਿਆ ਤਾਂ ਉਹਨਾਂ ਦਾ ਪੂਰਾ ਬਚਪਨ ਟੁੱਟ ਜਾਵੇਗਾ। ਉਹ ਬਸ ਇੰਨਾ ਹੀ ਮੰਗਦਾ ਸੀ, ਹੇ ਰੱਬਾ, ਅੱਜ ਮੰਮੀ-ਪਾਪਾ ਨਾ ਲੜਨ। ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਰਾਤ ਦੇ 11 ਵੱਜ ਚੁੱਕੇ ਸਨ। ਸ਼ਹਿਰ ਦੀ ਉਹ ਰੁਝੇਵਿਆਂ ਭਰੀ ਸੜਕ, ਜੋ ਦਿਨ ਭਰ ਗੱਡੀਆਂ ਅਤੇ ਲੋਕਾਂ ਦੇ ਸ਼ੋਰ ਨਾਲ ਭਰੀ ਰਹਿੰਦੀ ਸੀ, ਹੁਣ ਉੱਥੇ ਸੰਨਾਟਾ ਪਸਰਿਆ ਹੋਇਆ ਸੀ। ਹਲਕੀ-ਹਲਕੀ ਠੰਡੀ ਹਵਾ ਚੱਲ ਰਹੀ ਸੀ, ਜੋ ਰੁੱਖਾਂ ਦੇ ਪੱਤਿਆਂ ਵਿੱਚੋਂ ਸਰਸਾਉਂਦੀ ਹੋਈ ਲੰਘ ਰਹੀ ਸੀ। ਪਰ ਉਸ ਛੋਟੇ ਜਿਹੇ ਦੋ ਕਮਰਿਆਂ ਵਾਲੇ ਫਲੈਟ ਦੇ ਅੰਦਰ, ਜਿੱਥੇ ਸੋਨੀਆ, ਮੁਕੇਸ਼ ਅਤੇ ਉਹਨਾਂ ਦਾ ਬੇਟਾ ਰਾਜੂ ਰਹਿੰਦੇ ਸਨ, ਮਾਹੌਲ ਬਿਲਕੁਲ ਵੱਖਰਾ ਸੀ। ਇੱਥੇ ਸ਼ੋਰ ਸੀ, ਪਰ ਇਹ ਆਮ ਸ਼ੋਰ ਨਹੀਂ ਸੀ, ਬਲਕਿ ਇੱਕ ਤਣਾਅਪੂਰਨ ਸ਼ੋਰ ਸੀ, ਜੋ ਸ਼ਬਦਾਂ ਵਿੱਚੋਂ ਨਿਕਲਦਾ ਸੀ, ਤਾਅਨਿਆਂ ਨਾਲ ਬਣਦਾ ਸੀ ਅਤੇ ਇੱਕ ਟੁੱਟਦੇ ਹੋਏ ਰਿਸ਼ਤੇ ਦੀਆਂ ਦਰਾਰਾਂ ਵਿੱਚੋਂ ਗੂੰਜਦਾ ਸੀ। ਸੋਨੀਆ ਰਸੋਈ ਵਿੱਚ ਖੜ੍ਹੀ ਸੀ, ਹੱਥ ਵਿੱਚ ਸਟੀਲ ਦਾ ਗਲਾਸ ਫੜ ਕੇ ਚਾਹ ਬਣਾ ਰਹੀ ਸੀ, ਪਰ ਉਸ ਦਾ ਮਨ ਕਿਤੇ ਹੋਰ ਸੀ। ਪਿਛਲੇ ਕੁਝ ਮਹੀਨਿਆਂ ਤੋਂ ਘਰ ਦਾ ਮਾਹੌਲ ਇੰਨਾ ਤਣਾਅਪੂਰਨ ਹੋ ਗਿਆ ਸੀ ਕਿ ਹਰ ਛੋਟੀ ਚੀਜ਼ ਵੀ ਵੱਡੇ ਝਗੜੇ ਦਾ ਬਹਾਨਾ ਬਣ ਜਾਂਦੀ ਸੀ। ਮੁਕੇਸ਼ ਦਫ਼ਤਰ ਤੋਂ ਪਰਤਿਆ ਸੀ, ਥੱਕਿਆ ਹੋਇਆ ਅਤੇ ਚਿੜਚਿੜਾ। ਉਹ ਸੋਫ਼ੇ 'ਤੇ ਬੈਠਾ ਟੀਵੀ ਦੇਖ ਰਿਹਾ ਸੀ, ਪਰ ਉਸ ਦੀਆਂ ਅੱਖਾਂ ਸਕਰੀਨ 'ਤੇ ਨਹੀਂ, ਬਲਕਿ ਆਪਣੀ ਜ਼ਿੰਦਗੀ ਦੀਆਂ ਉਲਝਣਾਂ 'ਤੇ ਟਿਕੀਆਂ ਹੋਈਆਂ ਸਨ। ਸੋਨੀਆ ਨੇ ਚਾਹ ਦਾ ਕੱਪ ਉਸ ਦੇ ਸਾਹਮਣੇ ਰੱਖਿਆ, ਪਰ ਜਿਵੇਂ ਹੀ ਉਹ ਪਿੱਛੇ ਮੁੜੀ, ਉਸ ਦੇ ਹੱਥੋਂ ਗਲਾਸ ਫਿਸਲ ਗਿਆ। ਗਲਾਸ ਜ਼ਮੀਨ 'ਤੇ ਡਿੱਗਦੇ ਹੀ ਤੇਜ਼ ਆਵਾਜ਼ ਹੋਈ। ਇਹ ਛਣਕਾਟ ਪੂਰੇ ਫਲੈਟ ਵਿੱਚ ਗੂੰਜ ਗਈ। ਪਾਣੀ ਫੈਲ ਰਿਹਾ ਸੀ ਅਤੇ ਉਸੇ ਨਾਲ ਮੁਕੇਸ਼ ਦਾ ਗੁੱਸਾ ਵੀ ਫੁੱਟ ਪਿਆ। ਉਹ ਕੁਰਸੀ ਤੋਂ ਉੱਠ ਖੜ੍ਹਾ ਹੋਇਆ, ਉਸ ਦੀਆਂ ਅੱਖਾਂ ਲਾਲ ਹੋ ਗਈਆਂ। "ਹਰ ਦਿਨ ਕੁਝ ਨਾ ਕੁਝ ਸੁੱਟਣਾ ਜ਼ਰੂਰੀ ਹੈ ਕੀ?" ਮੁਕੇਸ਼ ਦੀ ਆਵਾਜ਼ ਵਿੱਚ ਥਕਾਵਟ ਸੀ, ਪਰ ਉਸ ਤੋਂ ਵੀ ਜ਼ਿਆਦਾ ਖਿਝ ਸੀ। ਉਹ ਦਿਨ ਭਰ ਦਫ਼ਤਰ ਵਿੱਚ ਮੀਟਿੰਗਾਂ ਅਤੇ ਬੌਸ ਦੀਆਂ ਝਿੜਕਾਂ ਨਾਲ ਜੂਝ ਕੇ ਆਇਆ ਸੀ। ਘਰ ਆ ਕੇ ਉਸ ਨੂੰ ਥੋੜ੍ਹੀ ਸ਼ਾਂਤੀ ਦੀ ਉਮੀਦ ਸੀ, ਪਰ ਇੱਥੇ ਵੀ ਉਹੀ ਹਾਲ ਸੀ। ਸੋਨੀਆ ਨੇ ਝੁਕ ਕੇ ਗਲਾਸ ਚੁੱਕਿਆ। ਉਸ ਦੀਆਂ ਉਂਗਲੀਆਂ ਕੰਬ ਰਹੀਆਂ ਸਨ। ਉਹ ਜਾਣਦੀ ਸੀ ਕਿ ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਸਗੋਂ ਇਹ ਤਾਂ ਸਿਰਫ਼ ਇੱਕ ਬਹਾਨਾ ਹੈ। ਅਸਲ ਵਿੱਚ ਉਹਨਾਂ ਵਿਚਕਾਰ ਦੂਰੀ ਇੰਨੀ ਵੱਧ ਗਈ ਸੀ ਕਿ ਹੁਣ ਹਰ ਇੱਕ ਨਿੱਕੀ ਗੱਲ ਵਿਵਾਦ ਦਾ ਕਾਰਨ ਬਣ ਜਾਂਦੀ ਸੀ। ਉਹ ਬਹੁਤ ਕੁਝ ਕਹਿਣਾ ਚਾਹੁੰਦੀ ਸੀ। ਕੀ ਉਹ ਵੀ ਥੱਕ ਗਈ ਹੈ? ਦਿਨ ਭਰ ਘਰ ਵਿੱਚ ਇਕੱਲੇ ਰਹਿਣਾ ਸੌਖਾ ਨਹੀਂ?
ਰਾਜੂ ਦੀ ਪਰਵਰਿਸ਼, ਘਰ ਦਾ ਕੰਮ ਅਤੇ ਮੁਕੇਸ਼ ਦੀ ਗੈਰ-ਮੌਜੂਦਗੀ ਉਸਨੂੰ ਅੰਦਰੋਂ ਤੋੜ ਰਹੀ ਸੀ। ਪਰ ਸ਼ਬਦ ਉਸਦੇ ਗਲੇ ਵਿੱਚ ਹੀ ਅਟਕ ਗਏ। ਉਸਨੇ ਨਜ਼ਰਾਂ ਨੀਵੀਆਂ ਕਰਕੇ ਬੱਸ ਪਾਣੀ ਪੁੱਛਿਆ। ਉਸੇ ਵੇਲੇ ਕਮਰੇ ਵਿੱਚ ਬੈਠਾ 8 ਸਾਲਾਂ ਦਾ ਰਾਜੂ ਚੁੱਪਚਾਪ ਇਹ ਸਭ ਦੇਖ ਰਿਹਾ ਸੀ। ਉਸਦੇ ਹੱਥ ਵਿੱਚ ਇੱਕ ਟੁੱਟੀ ਹੋਈ ਖਿਡੌਣਾ ਕਾਰ ਸੀ, ਜਿਸ ਦਾ ਇੱਕ ਪਹੀਆ ਨਿਕਲ ਚੁੱਕਿਆ ਸੀ। ਉਹ ਉਸ ਪਹੀਏ ਨੂੰ ਵਾਰ-ਵਾਰ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹ ਹਰ ਵਾਰ ਡਿੱਗ ਜਾਂਦਾ। ਰਾਜੂ ਲਈ ਉਹ ਕਾਰ ਸਿਰਫ਼ ਇੱਕ ਖਿਡੌਣਾ ਨਹੀਂ ਸੀ, ਸਗੋਂ ਉਸਦਾ ਬਚਪਨ ਸੀ। ਉਹ ਭਾਵੇਂ ਛੋਟਾ ਸੀ, ਪਰ ਸਮਝਦਾਰ ਸੀ। ਉਹ ਜਾਣਦਾ ਸੀ ਕਿ ਮੰਮੀ-ਪਾਪਾ ਵਿਚਕਾਰ ਕੁਝ ਗੜਬੜ ਹੈ। ਉਹ ਬੋਲਣ ਤੋਂ ਡਰਦਾ ਸੀ ਕਿ ਕਿਤੇ ਉਸਦੇ ਬੋਲਣ ਨਾਲ ਝਗੜਾ ਹੋਰ ਨਾ ਵਧ ਜਾਵੇ। ਮੁਕੇਸ਼ ਦੀ ਆਵਾਜ਼ ਫੇਰ ਗੂੰਜੀ, "ਪੂਰਾ ਦਿਨ ਆਫ਼ਿਸ ਵਿੱਚ ਮਰ-ਮਰ ਕੇ ਕੰਮ ਕਰਦਾ ਹਾਂ ਅਤੇ ਘਰ ਆ ਕੇ ਵੀ ਚੈਨ ਨਹੀਂ।" ਉਹ ਹੱਥ ਹਿਲਾਉਂਦੇ ਹੋਏ ਖੜ੍ਹਾ ਹੋ ਗਿਆ ਸੀ। ਉਸਦੇ ਚਿਹਰੇ 'ਤੇ ਥਕਾਵਟ ਦੀਆਂ ਲਕੀਰਾਂ ਸਾਫ਼ ਦਿਖ ਰਹੀਆਂ ਸਨ। ਮੁਕੇਸ਼ ਇੱਕ IT company ਵਿੱਚ ਸਾਫ਼ਟਵੇਅਰ ਇੰਜੀਨੀਅਰ ਸੀ। ਸਵੇਰੇ 9 ਵਜੇ ਘਰੋਂ ਨਿਕਲਦਾ ਅਤੇ ਰਾਤ ਨੂੰ 10 ਤੋਂ 11 ਵਜੇ ਘਰ ਪਰਤਦਾ। ਰਸਤੇ ਦਾ ਟ੍ਰੈਫਿਕ, ਪ੍ਰੋਜੈਕਟਾਂ ਦਾ ਦਬਾਅ ਅਤੇ ਘਰ ਦੀਆਂ ਜ਼ਿੰਮੇਵਾਰੀਆਂ। ਉਹ ਸੋਚਦਾ ਸੀ ਕਿ ਉਹ ਸਭ ਕੁਝ ਤਾਂ ਕਰ ਰਿਹਾ, ਪੈਸਾ ਕਮਾ ਰਿਹਾ, ਘਰ ਚਲਾ ਰਿਹਾ, ਪਰ ਉਸਨੂੰ ਲੱਗਦਾ ਸੀ ਕਿ ਸੋਨੀਆ ਕਰਦੀ ਹੀ ਕੀ ਹੈ? ਬੱਸ ਸਾਰਾ ਦਿਨ ਘਰ ਵਿੱਚ ਹੀ ਤਾਂ ਬੈਠੀ ਰਹਿੰਦੀ ਹੈ। ਮੈਂ ਹੁਣ ਰੋਜ਼ ਨਹੀਂ ਸਹਿ ਸਕਦੀ। ਮੁਕੇਸ਼, ਮੈਂ ਵੀ ਸਾਰਾ ਦਿਨ ਘਰ ਵਿੱਚ ਇਕੱਲੀ ਰਹਿੰਦੀ ਹਾਂ। ਕੋਈ ਗੱਲ ਕਰਨ ਵਾਲਾ ਨਹੀਂ, ਕੋਈ ਹਾਲ-ਚਾਲ ਪੁੱਛਣ ਵਾਲਾ ਨਹੀਂ। ਸੋਨੀਆ ਦੀ ਆਵਾਜ਼ ਕੰਬ ਰਹੀ ਸੀ। ਸੋਨੀਆ ਕਦੇ ਬਹੁਤ ਹੁਸ਼ਿਆਰ ਲੜਕੀ ਸੀ। ਕਾਲਜ ਦੀ ਟੌਪਰ, ਜਿਸ ਦੇ ਸੁਪਨੇ ਇੱਕ ਚੰਗੀ ਨੌਕਰੀ ਕਰਨ ਦੇ ਸਨ। ਪਰ ਵਿਆਹ ਤੋਂ ਬਾਅਦ ਸਭ ਕੁਝ ਪਿੱਛੇ ਰਹਿ ਗਿਆ। ਮੁਕੇਸ਼ ਨਾਲ ਉਸਦਾ ਪ੍ਰੇਮ ਵਿਆਹ ਸੀ, ਪਰ ਹੁਣ ਉਹ ਪਿਆਰ ਕਿਤੇ ਗੁਆਚ ਗਿਆ ਸੀ। ਰਾਜੂ ਦੇ ਜਨਮ ਤੋਂ ਬਾਅਦ ਉਸਨੇ ਨੌਕਰੀ ਛੱਡ ਦਿੱਤੀ, ਕਿਉਂਕਿ ਮੁਕੇਸ਼ ਦੀ ਬਦਲੀ ਹੋ ਗਈ ਸੀ ਅਤੇ ਨਵੇਂ ਸ਼ਹਿਰ ਵਿੱਚ ਸਭ ਕੁਝ ਨਵੇਂ ਸਿਰਿਓਂ ਵਸਾਉਣਾ ਪਿਆ। ਹੁਣ ਉਹ ਘਰ ਦੀਆਂ ਚਾਰ ਦੀਵਾਰਾਂ ਵਿੱਚ ਕੈਦ ਸੀ ਅਤੇ ਮੁਕੇਸ਼ ਨੂੰ ਲੱਗਦਾ ਸੀ ਕਿ ਇਹ ਸਭ ਬਹੁਤ ਸੌਖਾ ਹੈ, ਬੱਸ ਹਰ ਗੱਲ 'ਤੇ ਰੋਣਾ-ਧੋਣਾ ਸ਼ੁਰੂ। ਮੁਕੇਸ਼ ਨੇ ਗੁੱਸੇ ਵਿੱਚ ਕੁਰਸੀ ਪਿੱਛੇ ਨੂੰ ਧੱਕ ਦਿੱਤੀ। ਆਵਾਜ਼ ਇੰਨੀ ਤੇਜ਼ ਸੀ ਕਿ ਗੁਆਂਢੀ ਵੀ ਸੁਣ ਸਕਦੇ ਸਨ। ਰਾਜੂ ਨੇ ਤੁਰੰਤ ਆਪਣੇ ਕੰਨ ਬੰਦ ਕਰ ਲਏ, ਪਰ ਉਹ ਆਵਾਜ਼ਾਂ ਕੰਨਾਂ ਰਾਹੀਂ ਨਹੀਂ, ਸਗੋਂ ਸਿੱਧੀਆਂ ਦਿਲ ਨਾਲ ਟਕਰਾ ਰਹੀਆਂ ਸਨ। ਉਹ ਛੋਟਾ ਜਿਹਾ ਬੱਚਾ, ਜੋ ਦਿਨ ਭਰ ਸਕੂਲ ਵਿੱਚ ਦੋਸਤਾਂ ਨਾਲ ਖੇਡਦਾ ਸੀ, ਘਰ ਆ ਕੇ ਇਸ ਕਲੇਸ਼ ਦਾ ਗਵਾਹ ਬਣ ਜਾਂਦਾ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਉਹ ਰੋਇਆ ਨਹੀਂ। ਉਹ ਜਾਣਦਾ ਸੀ ਕਿ ਜੇ ਉਹ ਰੋਇਆ ਤਾਂ ਮੰਮੀ ਹੋਰ ਪਰੇਸ਼ਾਨ ਹੋ ਜਾਵੇਗੀ। ਉਸ ਰਾਤ ਰਾਜੂ ਬਹੁਤ ਦੇਰ ਤੱਕ ਸੌਂ ਨਹੀਂ ਸਕਿਆ। ਉਹ ਆਪਣੇ ਬਿਸਤਰੇ 'ਤੇ ਲੇਟਿਆ, ਅੱਖਾਂ ਬੰਦ ਕਰਕੇ ਪੁਰਾਣੀਆਂ ਯਾਦਾਂ ਬਾਰੇ ਸੋਚ ਰਿਹਾ ਸੀ। ਉਸਨੂੰ ਯਾਦ ਆ ਰਿਹਾ ਸੀ ਜਦੋਂ ਉਹ ਛੋਟਾ ਹੁੰਦਾ ਸੀ ਅਤੇ ਮੰਮੀ-ਪਾਪਾ ਇਕੱਠੇ ਬੈਠ ਕੇ ਹੱਸਦੇ ਸਨ, ਇਕੱਠੇ ਖਾਣਾ ਖਾਂਦੇ ਸਨ ਅਤੇ ਉਸਨੂੰ ਗੋਦ ਵਿੱਚ ਉਠਾ ਕੇ ਘੁਮਾਉਂਦੇ ਸਨ।
ਇੱਕ ਵਾਰ ਦੀ ਗੱਲ ਸੀ, ਜਦੋਂ ਉਹ ਤਿੰਨੇ ਬਾਹਰ ਗਏ ਸਨ। ਮੁਕੇਸ਼ ਨੇ ਉਸ ਨੂੰ ਆਈਸਕ੍ਰੀਮ ਖਵਾਈ ਸੀ ਅਤੇ ਸੋਨੀਆ ਨੇ ਕਹਾਣੀ ਸੁਣਾਈ ਸੀ। ਪਰ ਹੁਣ ਘਰ ਵਿੱਚ ਸਿਰਫ਼ ਚੁੱਪ ਜਾਂ ਝਗੜੇ ਸਨ। ਸਵੇਰ ਹੋਈ। ਸੂਰਜ ਦੀ ਪਹਿਲੀ ਕਿਰਨ ਖਿੜਕੀ ਰਾਹੀਂ ਅੰਦਰ ਆਈ, ਪਰ ਘਰ ਦਾ ਮਾਹੌਲ ਹਜੇ ਵੀ ਤਣਾਅਪੂਰਨ ਸੀ। ਸੋਨੀਆ ਨੇ ਰਾਜੂ ਨੂੰ ਜਗਾਇਆ, "ਉੱਠੋ ਬੇਟਾ, ਸਕੂਲ ਦਾ ਸਮਾਂ ਹੋ ਗਿਆ ਹੈ।" ਰਾਜੂ ਚੁੱਪਚਾਪ ਉੱਠਿਆ, ਤਿਆਰ ਹੋਇਆ। ਪਰ ਨਾ ਉਸਨੇ ਨਾਸ਼ਤਾ ਮੰਗਿਆ ਅਤੇ ਨਾ ਹੀ ਕੋਈ ਸਵਾਲ ਕੀਤਾ। ਸੋਨੀਆ ਨੇ ਦੇਖਿਆ ਕਿ ਉਸਦਾ ਚਿਹਰਾ ਉਦਾਸ ਹੈ, ਪਰ ਉਹ ਖੁਦ ਇੰਨੀ ਪਰੇਸ਼ਾਨ ਸੀ ਕਿ ਕੁਝ ਕਹਿ ਨਾ ਸਕੀ। ਮੁਕੇਸ਼ ਬਿਨਾਂ ਅਲਵਿਦਾ ਕਹੇ ਦਫ਼ਤਰ ਚਲਾ ਗਿਆ ਸੀ। ਸਕੂਲ ਵਿੱਚ ਮੈਡਮ ਗਣਿਤ ਪੜ੍ਹਾ ਰਹੀ ਸੀ, ਪਰ ਰਾਜੂ ਦਾ ਧਿਆਨ ਕਿਤੇ ਹੋਰ ਸੀ। ਉਹ ਕਾਪੀ ਵਿੱਚ ਸਵਾਲ ਹੱਲ ਕਰਨ ਦੀ ਬਜਾਏ ਕੁਝ ਲਿਖ ਰਿਹਾ ਸੀ। ਉਹ ਸ਼ਬਦ ਜੋ ਉਹ ਘਰ ਵਿੱਚ ਨਹੀਂ ਕਹਿ ਪਾਉਂਦਾ ਸੀ। ਅਧਿਆਪਕਾ ਨੇ ਉਸਦੀ ਕਾਪੀ ਦੇਖੀ ਤਾਂ ਉੱਥੇ ਲਿਖਿਆ ਸੀ, "ਕਾਸ਼ ਮੇਰੇ ਮੰਮੀ-ਪਾਪਾ ਇੱਕ ਦਿਨ ਬਿਨਾਂ ਲੜੇ ਗੱਲ ਕਰ ਲੈਣ।" ਅਧਿਆਪਕਾ ਹੈਰਾਨ ਰਹਿ ਗਈ। ਰਾਜੂ ਇੱਕ ਹੁਸ਼ਿਆਰ ਅਤੇ ਹੱਸਮੁੱਖ ਬੱਚਾ ਸੀ, ਪਰ ਅੱਜ ਉਸ ਦੀਆਂ ਅੱਖਾਂ ਖਾਲੀ ਸਨ। ਟੀਚਰ ਨੇ ਉਸਨੂੰ ਆਪਣੇ ਕੋਲ ਬਿਠਾਇਆ, "ਬੇਟਾ, ਕੋਈ ਪਰੇਸ਼ਾਨੀ ਹੈ?" ਰਾਜੂ ਨੇ ਸਿਰ ਹਿਲਾਇਆ, ਪਰ ਮੂੰਹੋਂ ਕੁਝ ਨਹੀਂ ਬੋਲਿਆ। ਉਸਨੂੰ ਡਰ ਸੀ ਕਿ ਜੇ ਉਹ ਬੋਲਿਆ ਤਾਂ ਸਭ ਕੁਝ ਬਿਖਰ ਜਾਵੇਗਾ। ਸ਼ਾਮ ਨੂੰ ਰਵੀ ਦੇਰ ਨਾਲ ਘਰ ਆਇਆ। ਦਫ਼ਤਰ ਵਿੱਚ ਬੌਸ ਨੇ ਡਾਂਟਿਆ ਸੀ, ਇਸ ਲਈ ਉਹ ਗੁੱਸੇ ਵਿੱਚ ਸੀ। ਸੋਨੀਆ ਨੇ ਖਾਣਾ ਪਰੋਸਿਆ। ਦੋਵਾਂ ਵਿਚਕਾਰ ਅਜਿਹੀ ਚੁੱਪ ਸੀ ਜੋ ਰਿਸ਼ਤੇ ਨੂੰ ਤੋੜ ਰਹੀ ਸੀ। ਅਚਾਨਕ ਮੁਕੇਸ਼ ਆਪਣੀ ਭੜਾਸ ਕੱਢਣ ਲੱਗਾ। ਜਦੋਂ ਸੋਨੀਆ ਨੇ ਪੁੱਛਿਆ ਕਿ ਤੁਸੀਂ ਠੀਕ ਹੋ, ਤਾਂ ਮੁਕੇਸ਼ ਭੜਕ ਉੱਠਿਆ, "ਤੈਨੂੰ ਕੀ ਫ਼ਰਕ ਪੈਂਦਾ? ਤੂੰ ਤਾਂ ਬੱਸ ਘਰ ਵਿੱਚ ਬੈਠੀ ਰਹਿੰਦੀ ਐਂ।" ਸੋਨੀਆ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। "ਘਰ ਬੈਠਣਾ ਸੌਖਾ ਨਹੀਂ ਹੁੰਦਾ ਮੁਕੇਸ਼, ਆਪਣੇ ਸੁਪਨੇ ਮਾਰਨੇ ਪੈਂਦੇ ਹਨ।" ਮੁਕੇਸ਼ ਨੇ ਗੁੱਸੇ ਵਿੱਚ ਕਿਹਾ, "ਜੇ ਇੰਨਾ ਹੀ ਮੁਸ਼ਕਲ ਹੈ ਤਾਂ ਚਲੀ ਕਿਉਂ ਨਹੀਂ ਜਾਂਦੀ?" ਇਹ ਸ਼ਬਦ ਸੋਨੀਆ ਦੇ ਦਿਲ ਵਿੱਚ ਚਾਕੂ ਵਾਂਗ ਚੁੱਭ ਗਏ। ਕੀ ਇਹ ਉਹੀ ਮੁਕੇਸ਼ ਸੀ, ਜਿਸ ਲਈ ਉਸਨੇ ਸਭ ਕੁਝ ਛੱਡ ਦਿੱਤਾ ਸੀ? ਉਹ ਇੱਕ ਕਦਮ ਪਿੱਛੇ ਹਟੀ। ਉਸਦੇ ਹੱਥ ਵਿੱਚ ਚਾਹ ਦਾ ਕੱਪ ਸੀ, ਜੋ ਮੇਜ਼ 'ਤੇ ਡਿੱਗ ਗਿਆ। ਪਰ ਹੁਣ ਉਸਨੂੰ ਕਿਸੇ ਗੱਲ ਦਾ ਫ਼ਰਕ ਨਹੀਂ ਪੈ ਰਿਹਾ ਸੀ। ਉਹ ਚੁੱਪਚਾਪ ਕਮਰੇ ਵਿੱਚ ਗਈ, ਅਲਮਾਰੀ ਖੋਲ੍ਹੀ ਅਤੇ ਸੂਟਕੇਸ ਵਿੱਚ ਕੱਪੜੇ ਪਾਉਣ ਲੱਗੀ। ਮੁਕੇਸ਼ ਬਾਹਰ ਸੋਫ਼ੇ 'ਤੇ ਬੈਠਾ ਸੀ। ਉਸਦਾ ਗੁੱਸਾ ਹਜੇ ਵੀ ਉਵੇਂ ਹੀ ਸੀ, ਪਰ ਅੰਦਰੋਂ ਕਿਤੇ ਇੱਕ ਛੋਟੀ ਜਿਹੀ ਆਵਾਜ਼ ਉਸਨੂੰ ਰੋਕ ਰਹੀ ਸੀ। ਉਹ ਕਹਿ ਰਹੀ ਸੀ ਕਿ ਸ਼ਾਇਦ ਬਹੁਤ ਅੱਗੇ ਨਿਕਲ ਗਈ ਹੈ। ਪਰ ਉਸਦੀ ਆਵਾਜ਼ ਇੰਨੀ ਮੱਧਮ ਸੀ ਕਿ ਗੁੱਸੇ ਦੀਆਂ ਚੀਕਾਂ ਵਿੱਚ ਦੱਬ ਕੇ ਰਹਿ ਗਈ। ਰਾਜੂ ਦਰਵਾਜ਼ੇ 'ਤੇ ਖੜ੍ਹਾ ਸੀ। ਉਸਨੇ ਸਭ ਕੁਝ ਦੇਖ ਲਿਆ ਸੀ। ਆਪਣੀ ਨਿੱਕੀ ਜਿਹੀ ਉਮਰ ਵਿੱਚ ਵੀ ਉਸਨੂੰ ਸਮਝ ਆ ਗਿਆ ਸੀ ਕਿ ਹੁਣ ਕੁਝ ਵੱਡਾ ਹੋਣ ਵਾਲਾ ਹੈ। ਉਸ ਦੀਆਂ ਅੱਖਾਂ ਨਮ ਹੋ ਗਈਆਂ। ਉਹ ਦੌੜ ਕੇ ਕਮਰੇ ਵਿੱਚ ਆਇਆ ਅਤੇ ਮਾਂ ਦੇ ਪੈਰਾਂ ਨੂੰ ਚੁੰਬੜ ਗਿਆ।
"ਮੰਮਾ, ਤੁਸੀਂ ਨਾ ਜਾਓ।" ਉਸ ਦੀ ਆਵਾਜ਼ ਇੰਨੀ ਮਾਸੂਮ ਤੇ ਕੰਬਦੀ ਹੋਈ ਸੀ, ਜਿਵੇਂ ਕੋਈ ਬੱਚਾ ਆਪਣੀ ਪੂਰੀ ਦੁਨੀਆ ਖੋ ਜਾਣ ਦੇ ਡਰ ਵਿੱਚ ਹੋਵੇ। ਸੋਨੀਆ ਨੇ ਝੁਕ ਕੇ ਉਸ ਨੂੰ ਗੋਦ ਵਿੱਚ ਚੁੱਕ ਲਿਆ ਅਤੇ ਆਪਣੇ ਪੁੱਤਰ ਨੂੰ ਘੁੱਟ ਕੇ ਸੀਨੇ ਨਾਲ ਲਗਾ ਲਿਆ। ਉਸ ਦੇ ਸਾਹ ਤੇਜ਼ ਸਨ। ਉਹ ਰੋਈ ਨਹੀਂ, ਪਰ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਚੁੱਪਚਾਪ ਵਹਿ ਰਹੇ ਸਨ। "ਮਾਂ ਕਦੇ ਬੱਚੇ ਨੂੰ ਛੱਡ ਕੇ ਨਹੀਂ ਜਾਂਦੀ, ਬੇਟਾ," ਉਸਨੇ ਰਾਜੂ ਦੇ ਵਾਲਾਂ ਵਿੱਚ ਹੱਥ ਫੇਰਦੇ ਹੋਏ ਕਿਹਾ। "ਮਾਂ ਤਾਂ ਬੱਸ ਖ਼ੁਦ ਨੂੰ ਟੁੱਟਣ ਤੋਂ ਬਚਾਉਣ ਲਈ ਜਾ ਰਹੀ ਹੈ। ਮਾਂ ਥੱਕ ਗਈ ਹੈ, ਬੇਟਾ। ਮਾਂ ਨੂੰ ਥੋੜ੍ਹੀ ਦੇਰ ਸਾਹ ਲੈਣ ਦਿਓ।" ਉਸਨੇ ਰਾਜੂ ਦਾ ਮੱਥਾ ਚੁੰਮ ਲਿਆ, ਜਿਵੇਂ ਉਹ ਆਖ਼ਰੀ ਵਾਰ ਇਹ ਪਿਆਰ ਸਮੇਟ ਰਹੀ ਹੋਵੇ। ਫਿਰ ਉਸਨੇ ਰਾਜੂ ਨੂੰ ਹੌਲੀ ਜਿਹੀ ਹੇਠਾਂ ਉਤਾਰਿਆ ਅਤੇ ਉਸ ਦੀਆਂ ਅੱਖਾਂ ਵਿੱਚ ਝਾਕਦਿਆਂ ਪੁੱਛਿਆ, "ਤੂੰ ਮੇਰੇ ਨਾਲ ਚੱਲੇਂਗਾ?" ਰਾਜੂ ਨੇ ਸਿਰ ਹਿਲਾ ਕੇ ਹਾਮੀ ਭਰੀ, "ਹਾਂ, ਮੰਮਾ।" ਸੋਨੀਆ ਨੇ ਸੂਟਕੇਸ ਬੰਦ ਕੀਤਾ। ਉਸਨੇ ਮੁਕੇਸ਼ ਵੱਲ ਇੱਕ ਵਾਰ ਵੀ ਨਹੀਂ ਦੇਖਿਆ। ਉਹ ਬੱਸ ਬਾਹਰ ਨਿਕਲ ਗਈ। ਦਰਵਾਜ਼ਾ ਬੰਦ ਹੁੰਦਿਆਂ ਹੀ ਘਰ ਵਿੱਚ ਇੱਕ ਗਹਿਰੀ ਖ਼ਾਮੋਸ਼ੀ ਪਸਰ ਗਈ। ਮੁਕੇਸ਼ ਸੋਫ਼ੇ 'ਤੇ ਬੈਠਾ ਰਿਹਾ। ਉਸ ਦੇ ਹੱਥ ਕੰਬ ਰਹੇ ਸਨ। ਉਹ ਬੱਸ ਇਹੀ ਸੋਚ ਰਿਹਾ ਸੀ। ਕੀ ਉਸਨੇ ਸੱਚਮੁੱਚ ਇੰਨੀ ਵੱਡੀ ਗੱਲ ਬੋਲ ਦਿੱਤੀ ਸੀ? ਕੀ ਉਸਨੇ ਸੱਚਮੁੱਚ ਉਸ ਨੂੰ ਜਾਣ ਦਿੱਤਾ? ਉਸ ਰਾਤ ਘਰ ਵਿੱਚ ਕੋਈ ਆਵਾਜ਼ ਨਹੀਂ ਸੀ। ਨਾ ਟੀਵੀ ਦੀ, ਨਾ ਰਸੋਈ ਦੀ ਤੇ ਨਾ ਹੀ ਹਾਸਿਆਂ ਦੀ। ਚਾਰੇ ਪਾਸੇ ਸਿਰਫ਼ ਇੱਕ ਸੁੰਨੀ ਚੁੱਪ ਸੀ। ਮੁਕੇਸ਼ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਖ਼ਾਮੋਸ਼ੀ ਕਿੰਨੀ ਭਾਰੀ ਹੁੰਦੀ ਹੈ। ਇਹ ਸਿਰਫ਼ ਭਾਰੀ ਹੀ ਨਹੀਂ ਸੀ, ਸਗੋਂ ਮੌਤ ਵਰਗੀ ਸੀ। ਅਗਲੇ ਦਿਨ ਸਵੇਰੇ ਰਾਜੂ ਸਕੂਲ ਨਹੀਂ ਗਿਆ। ਉਹ ਸਾਰਾ ਦਿਨ ਖਿੜਕੀ ਕੋਲ ਬੈਠਾ ਰਿਹਾ ਅਤੇ ਬਾਹਰ ਸੜਕ ਵੱਲ ਦੇਖਦਾ ਰਿਹਾ, ਜਿਵੇਂ ਮਾਂ ਕਦੇ ਵੀ ਵਾਪਸ ਆ ਸਕਦੀ ਹੋਵੇ। ਮੁਕੇਸ਼ ਆਫ਼ਿਸ ਤਾਂ ਗਿਆ, ਪਰ ਉਸ ਦਾ ਮਨ ਨਹੀਂ ਲੱਗਿਆ। ਉਹ ਮੀਟਿੰਗ ਵਿੱਚ ਬੈਠਾ ਸੀ, ਪਰ ਉਸ ਨੂੰ ਕੁਝ ਸੁਣਾਈ ਨਹੀਂ ਦੇ ਰਿਹਾ ਸੀ। ਉਸ ਦੇ ਦਿਮਾਗ ਵਿੱਚ ਸਿਰਫ਼ ਇੱਕ ਹੀ ਸਵਾਲ ਘੁੰਮ ਰਿਹਾ ਸੀ, "ਮੈਂ ਇਹ ਕੀ ਕਰ ਦਿੱਤਾ?" 3 ਦਿਨ ਬੀਤ ਗਏ। ਘਰ ਵਿੱਚ ਨਾ ਖਾਣਾ ਬਣਦਾ ਸੀ, ਨਾ ਹੀ ਖਿਡੌਣੇ ਸਮੇਟੇ ਜਾਂਦੇ ਸਨ। ਰਾਜੂ ਹੁਣ ਮੁਸਕਰਾਉਂਦਾ ਨਹੀਂ ਸੀ। ਉਹ ਬੱਸ ਖਿੜਕੀ ਤੋਂ ਬਾਹਰ ਝਾਕਦਾ ਰਹਿੰਦਾ, ਕੁਝ ਨਾ ਖਾਂਦਾ ਅਤੇ ਚੁੱਪ ਰਹਿੰਦਾ। ਤੀਜੀ ਰਾਤ ਰਾਜੂ ਨੇ ਰੋਂਦੇ ਹੋਏ ਪਾਪਾ ਨੂੰ ਕਿਹਾ, "ਜੇ ਮੰਮਾ ਨਹੀਂ ਆਵੇਗੀ, ਤਾਂ ਮੈਂ ਵੀ ਇੱਥੇ ਨਹੀਂ ਰਹਾਂਗਾ।" ਇਸ ਗੱਲ ਨੇ ਮੁਕੇਸ਼ ਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ। ਉਸ ਦੀ ਪੂਰੀ ਦੁਨੀਆ ਹੀ ਇੱਕ ਪਲ ਲਈ ਠਹਿਰ ਗਈ। ਉਸਨੇ ਆਪਣੇ ਪੁੱਤਰ ਵੱਲ ਦੇਖਿਆ, ਜਿਸ ਦੀਆਂ ਅੱਖਾਂ ਲਾਲ ਸਨ ਅਤੇ ਗੱਲ੍ਹਾਂ ਅੱਥਰੂਆਂ ਨਾਲ ਭਿੱਜੀਆਂ ਹੋਈਆਂ ਸਨ। ਉਸ ਪਲ ਮੁਕੇਸ਼ ਨੂੰ ਸਮਝ ਆ ਗਿਆ ਕਿ ਉਸਨੇ ਸਿਰਫ਼ ਆਪਣੀ ਪਤਨੀ ਨੂੰ ਹੀ ਨਹੀਂ, ਸਗੋਂ ਆਪਣੇ ਪੁੱਤਰ ਦਾ ਬਚਪਨ ਵੀ ਗੁਆ ਦਿੱਤਾ ਹੈ। ਅਗਲੇ ਦਿਨ ਸਵੇਰੇ-ਸਵੇਰੇ ਉਹ ਸੋਨੀਆ ਦੇ ਪੇਕੇ ਘਰ ਪਹੁੰਚ ਗਿਆ। ਦਰਵਾਜ਼ਾ ਖੁੱਲ੍ਹਿਆ, ਸੋਨੀਆ ਸਾਹਮਣੇ ਖੜ੍ਹੀ ਸੀ। ਥੱਕੀ ਹੋਈ, ਅੱਖਾਂ ਸੁੱਜੀਆਂ ਹੋਈਆਂ, ਪਰ ਚਿਹਰਾ ਸ਼ਾਂਤ ਸੀ। ਮੁਕੇਸ਼ ਦੀ ਆਵਾਜ਼ ਕੰਬ ਰਹੀ ਸੀ, "ਸੋਨੀਆ, ਮੈਂ ਚੰਗਾ ਪਤੀ ਨਹੀਂ ਬਣ ਸਕਿਆ।
ਮੈਂ ਤੈਨੂੰ ਕਦੇ ਸਮਝਿਆ ਹੀ ਨਹੀਂ। ਮੈਂ ਕਦੇ ਤੇਰੇ ਦਰਦ ਨੂੰ ਮਹਿਸੂਸ ਨਹੀਂ ਕੀਤਾ। ਮੈਂ ਸੋਚਦਾ ਸੀ ਕਿ ਘਰ ਸਿਰਫ਼ ਪੈਸੇ ਨਾਲ ਚੱਲਦਾ ਹੈ, ਪਰ ਮੈਂ ਗਲਤ ਸੀ। ਘਰ ਪਿਆਰ ਨਾਲ ਚੱਲਦਾ ਹੈ, ਅਤੇ ਪਿਆਰ ਉਦੋਂ ਬਚਦਾ ਜਦੋਂ ਅਸੀਂ ਇੱਕ ਦੂਜੇ ਨੂੰ ਸੁਣਦੇ ਹਾਂ। ਉਸਨੇ ਭਰੀਆਂ ਹੋਈਆਂ ਅੱਖਾਂ ਨਾਲ ਅੱਗੇ ਕਿਹਾ, "ਮੇਰੇ ਬੇਟੇ ਕੋਲੋਂ ਉਸਦਾ ਬਚਪਨ ਨਾ ਖੋਹ। ਉਹ 3 ਦਿਨਾਂ ਤੋਂ ਕੁਝ ਨਹੀਂ ਖਾ ਰਿਹਾ। ਉਹ ਹੱਸਦਾ ਨਹੀਂ ਹੈ। ਉਹ ਸਿਰਫ਼ ਤੇਰਾ ਇੰਤਜ਼ਾਰ ਕਰ ਰਿਹਾ ਹੈ, ਅਤੇ ਮੈਂ ਵੀ। ਮੈਨੂੰ ਮਾਫ਼ ਕਰ ਦੇ। ਘਰ ਵਾਪਸ ਆ ਜਾ।" ਸੋਨੀਆ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਹ ਕੁਝ ਕਹਿ ਪਾਉਂਦੀ, ਉਸ ਤੋਂ ਪਹਿਲਾਂ ਹੀ ਰਾਜੂ ਦੌੜਦਾ ਹੋਇਆ ਆਇਆ। ਉਸਨੇ ਆਪਣੀ ਮਾਂ ਅਤੇ ਪਿਤਾ ਦੋਵਾਂ ਦਾ ਹੱਥ ਫੜ ਲਿਆ। ਉਸਦੀ ਨਿੱਕੀ ਜਿਹੀ ਹਥੇਲੀ ਵਿੱਚ ਦੋਵਾਂ ਦੇ ਹੱਥ ਸਨ। ਉਹ ਬੋਲਿਆ, "ਮੈਨੂੰ ਬਹੁਤ ਵੱਡਾ ਘਰ ਨਹੀਂ ਚਾਹੀਦਾ, ਖਿਡੌਣੇ ਨਹੀਂ ਚਾਹੀਦੇ। ਨਵੀਂ ਸਾਈਕਲ ਵੀ ਨਹੀਂ ਚਾਹੀਦੀ। ਬੱਸ ਤੁਸੀਂ ਦੋਵੇਂ ਸਾਥ ਚਾਹੀਦੇ ਹੋ। ਤੁਸੀਂ ਬੱਸ ਇੱਕ ਦੂਜੇ ਨਾਲ ਗੱਲ ਕਰੋ, ਇੱਕ ਦੂਜੇ ਨੂੰ ਪਿਆਰ ਕਰੋ। ਮੈਨੂੰ ਹੋਰ ਕੁਝ ਨਹੀਂ ਚਾਹੀਦਾ।" ਉਸ ਪਲ ਤਿੰਨੋਂ ਰੋ ਰਹੇ ਸਨ, ਪਰ ਇਹ ਰੋਣਾ ਟੁੱਟਣ ਦਾ ਨਹੀਂ, ਸਗੋਂ ਜੁੜਨ ਦਾ ਸੀ। ਇਹ ਰੋਣਾ ਇੱਕ ਦੂਜੇ ਨੂੰ ਸਮਝਣ ਅਤੇ ਮਾਫ਼ੀ ਮੰਗਣ ਦਾ ਸੀ। ਇਹ ਰੋਣਾ ਇੱਕ ਨਵੀਂ ਸ਼ੁਰੂਆਤ ਦਾ ਸੀ। ਉਸ ਦਿਨ ਸੋਨੀਆ ਘਰ ਵਾਪਸ ਆਈ, ਨਾ ਕਿਸੇ ਸ਼ਰਤ ਨਾਲ, ਨਾ ਗੁੱਸੇ ਨਾਲ, ਸਗੋਂ ਸਿਰਫ਼ ਸਮਝਦਾਰੀ ਅਤੇ ਪਿਆਰ ਨਾਲ। ਘਰ ਵਿੱਚ ਫਿਰ ਤੋਂ ਹਾਸੇ ਪਰਤ ਆਏ। ਹੌਲੀ-ਹੌਲੀ ਸਭ ਕੁਝ ਇੰਜ ਠੀਕ ਹੋ ਗਿਆ, ਜਿਵੇਂ ਕੋਈ ਪੁਰਾਣਾ ਰੁੱਖ ਫਿਰ ਤੋਂ ਹਰਾ-ਭਰਾ ਹੋ ਗਿਆ ਹੋਵੇ। ਕਿਉਂਕਿ ਜਦੋਂ ਮਾਂ-ਬਾਪ ਇੱਕ ਦੂਜੇ ਨੂੰ ਸਮਝਦੇ ਹਨ, ਉਦੋਂ ਬੱਚਿਆਂ ਦਾ ਬਚਪਨ ਸੁਰੱਖਿਅਤ ਹੋ ਜਾਂਦਾ ਹੈ। ਇਹ ਕਹਾਣੀ ਸੀ ਉਸ ਬੱਚੇ ਦੀ, ਜਿਸ ਨੇ ਚੁੱਪ ਰਹਿ ਕੇ ਵੀ ਸਭ ਕੁਝ ਕਹਿ ਦਿੱਤਾ। ਹਾਂਜੀ ਦੋਸਤੋ, ਜੇਕਰ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਅਤੇ ਤੁਹਾਨੂੰ ਲੱਗਿਆ ਹੋਵੇ ਕਿ ਇਸ ਵਿੱਚ ਕਿਤੇ ਨਾ ਕਿਤੇ ਤੁਹਾਡੀ ਜ਼ਿੰਦਗੀ ਦੀ ਪਰਛਾਈ ਹੈ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੁਹਾਡਾ ਇੱਕ ਲਾਈਕ ਸਾਨੂੰ ਦੱਸਦਾ ਹੈ ਕਿ ਅਜਿਹੀਆਂ ਕਹਾਣੀਆਂ ਅੱਗੇ ਵੀ ਲਿਖੀਆਂ ਜਾਣ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।